ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਡੂੰਘੀ ਆ ਤੇ ਸੋਚ ਵਾਲੀ ਆ ਤੇ ਸਮਝਣ ਵਾਲੀ ਆ। ਸ਼ਾਇਦ ਹੋ ਸਕਦਾ ਤੁਸੀਂ ਇਹ ਗੱਲ ਨੂੰ ਜ਼ਰੂਰ ਸਮਝੋਗੇ ਜਾਂ ਉਹ ਲੋਕੀ ਇਸ ਗੱਲ ਨੂੰ ਜ਼ਰੂਰ ਸਮਝਣਗੇ ਜਿਨ੍ਹਾਂ ਦੇ ਨਾਲ ਇਹ ਹੋਈ ਬੀਤੀ ਹੈ। ਜਦੋਂ ਘਰ ਸਾਂਝਾ ਹੁੰਦਾ ਨਾ, ਤਾਂ ਉਦੋਂ ਇੱਕੇ ਭਰਾ ਦੇ ਹੱਥ ਵਿੱਚ ਮੁਖਤਿਆਰੀ ਹੁੰਦੀ ਆ ਤੇ ਉਹੋ ਹੀ ਭਰਾ ਘਰ ਨੂੰ ਚਲਾਉਂਦਾ ਹੈ ਤੇ ਨਿੱਕੇ ਭੈਣ ਭਰਾ ਸਾਰੇ ਉੱਤੇ ਮੁਹਤਾਜ ਹੁੰਦੇ ਆ ਵੀ ਸਾਡਾ ਭਰਾ ਜੋ ਕਰੂਗਾ ਸਹੀ ਕਰੂਗਾ। ਪਰ ਆਖਿਰਕਾਰ ਉਹਨਾਂ ਭਰਾਵਾਂ ਦੀਆਂ ਜਦੋਂ ਅੱਖਾਂ ਖੁੱਲ੍ਹਦੀਆਂ ਏ, ਓਨੇ ਚਿਰ ਨੂੰ ਵੱਡੇ ਭਰਾ ਨੇ ਸਾਰਾ ਕੁਝ ਸਫਾ ਚੱਟ ਕਰ ਖੱਤਿਆ ਹੁੰਦਾ। ਰਹਿੰਦਾ ਵੱਡੇ ਦਾ ਵੀ ਕੱਖ ਨਹੀਂ ਆ ਤੇ ਨਿੱਕੇ ਦਾ ਵੀ ਕੱਖ ਨਹੀਂ ਆ। ਸ਼ਾਇਦ ਹੋ ਸਕਦਾ ਵੀ ਵੱਡਾ ਤੇ ਰੋਟੀ ਤੋਂ ਵੀ ਮੁਹਤਾਜ ਹੋ ਗਿਆ ਹੋਵੇ ਤੇ ਨਿੱਕੇ ਇੰਨੇ ਕੁ ਜੋਗੇ ਹੋ ਗਏ ਹੋਣ ਵੀ ਉਹ ਕਰਕੇ ਖਾ ਸਕਦੇ ਹੋਣ। ਇਹ ਆ ਪੰਜਾਬ ਦੇ ਨਸ਼ਿਆਂ ਦੇ ਹਾਲਾਤ, ਘਰ ਘਰ ਦੇ ਹਾਲਾਤ। ਜਿਨ੍ਹਾਂ ਦੇ ਘਰ ਵਿੱਚ ਨਸ਼ਾ ਏ, ਬਾਹਰਲੇ ਬੂਹੇ ਤੋਂ ਲੈ ਕੇ ਅੰਦਰਲੇ ਬੂਹੇ ਤੱਕ ਕੱਖ ਨਹੀਂ ਹੈਗਾ ਤੇ ਘਰਾਂ ਦੀਆਂ ਸਲਫਾਂ ਵੀ ਇੱਦਾਂ ਹੋ ਗਈਆਂ ਏ ਵੀ ਜਿੱਦਾਂ ਇੱਥੇ ਕੋਈ ਰਹਿੰਦਾ ਹੀ ਨਹੀਂ ਗਾ। ਘਰ ਦੇ ਵਿੱਚ ਉਹ ਹਾਲਾਤ ਆ ਜਿਹੜੇ ਕਿ ਮਾਤਮ ਨਾਲੋਂ ਵੀ ਭੈੜੇ ਆ। ਅਜੇ ਮਾਤਮ ਵਾਲੇ ਦਿਨ ਵੀ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਹੁੰਦੀਆਂ ਏ, ਕੋਈ ਦੋ ਭੈਣ ਭਰਾ ਆਉਂਦੇ ਆ, ਪਰ ਜੀਂਦੇ ਜੀ ਉੱਥੇ ਕੋਈ ਨਹੀਂ ਆਉਂਦਾ। ਗੌਰ ਕਰਨ ਯੋਗ ਗੱਲ ਆ ਤੇ ਗੌਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜੇ ਤੁਸੀਂ ਚਾਹੋ ਮੈਂ ਇਹਨਾਂ ਬਾਰੇ ਦੱਸਾਂ, ਹੋਰ ਵੀ ਵੀਡੀਓ ਮੈਂ ਪਾਵਾਂ, ਤੇ ਮੈਨੂੰ ਮੈਸੇਜ ਜ਼ਰੂਰ ਮੈਨੂੰ ਕਰਿਓ। ਧੰਨਵਾਦ। ਨਸ਼ੇ ਤੋਂ ਰਹੋ ਦੂਰ।